ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤੁਹਾਨੂੰ ਅੱਜ ਆਪਾਂ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। 16 ਮਾਰਚ ਨੂੰ ਆਪਾਂ ਸ਼ਾਮ ਨੂੰ 4:30 ਵਜੇ ਦਾ ਟਾਈਮ ਆ, ਆਪਾਂ ਇੱਕ ਬਲੈਕ ਜਰਸੀ ਦਿਖਾਉਣੀ ਆ। ਕਾਲਾ ਹੀਰਾ ਕਹਿ ਸਕਦੇ ਆ ਇਹਨੂੰ ਆਪਾਂ। ਬਲੈਕ ਜਰਸੀ ਆ ਟੌਪ ਦੀ। 6 ਦਿਨਾਂ ਦੀ ਸੂਈ ਥੱਲੇ, 6-7 ਦਿਨਾਂ ਦੀ ਸੂਈ ਥੱਲੇ 20 ਕਿਲੋ ਲੀਟਰ ਵਾਲਾ ਦੁੱਧ ਤਿਆਰ ਆ। ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਬੋਡੀ ਸਟਰਕਚਰ ਸੋਹਣਾ ਗਾ, ਸਾਈਨਿੰਗ ਦੇ ਵਿੱਚ ਬੱਸੀ ਆ, ਰੀੜ੍ਹ ਦੀ ਹੱਡੀ ਪੂਰੀ ਸਟਰੇਟ ਆ। ਤੋਰ ਕੇ ਦਿਖਾਵਾਂਗੇ। ਉੱਚਾ ਲੰਮਾ ਵੱਡਾ ਕੱਦ ਕਾਠਾ, ਥਣ ਥਨੌਟ ਦੀ ਤਾਂ ਬਹੁਤ ਸਾਫ ਸੁਥਰੀ ਆ, ਦੇਖ ਸਕਦੇ ਤੁਸੀਂ। ਕੱਲਾ ਕੱਲਾ ਨਿਖੜਵਾ ਥਣ ਆ, ਪੂਰਾ ਮੁੱਠੀ ਦੀ ਚਵਾਈ ਵਾਲਾ, ਪੂਰੀ ਸੀਲ ਠੰਡੀ ਆ। ਤੋਰ ਕੇ ਦਿਖਾ ਪੁੱਤ। ਆ ਫੇਸ ਕੁਆਲਿਟੀ ਚੈੱਕ ਕਰ ਲਓ। ਪੰਜਾਬ ਵਾਲੀ ਜਰਸੀ ਆ ਗਈ ਇਹ ਬਲੈਕ ਕਲਰ ਦੇ ਵਿੱਚ, ਕਾਲਾ ਹੀਰਾ ਕਹਿ ਸਕਦੇ ਆਪਾਂ ਇਹਨੂੰ। ਸੋਹਣਾ ਬੋਡੀ ਸਟਰਕਚਰ ਆ। ਤੋਰ ਕੇ ਦਿਖਾਵਾਂਗੇ, ਤੋਰ ਕੇ ਦਿਖਾ ਦੇ ਪੁੱਤ। ਫਿਰ ਤੁਹਾਨੂੰ ਧਾਰਾਂ ਮਾਰ ਕੇ ਵੀ ਦਿਖਾਵਾਂਗੇ। ਪੋਲੀ ਤੇ ਮੋਟੀ ਚਵਾਈ ਆ, 20 ਕਿਲੋ ਦੁੱਧ ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾ। ਦੇਖ ਸਕਦੇ ਹੋ ਤੁਸੀਂ ਤੋਰਾ ਵਗੈਰਾ। ਉਧਰੋਂ ਘੁਮਾ ਲਈ ਪੁੱਤ, ਗਾਹਾਂ ਨੂੰ ਲਿਆ ਕੇ ਘੁਮਾ ਲਾ, ਘੁਮਾ ਲਾ। ਸੋਹਣਾ ਹਵਾਨਾ ਤਿਆਰ ਕੀਤਾ, ਥੋੜੀ ਤੇਜ਼ੀ ਕਰਦੀ ਆ ਬੱਚੇ ਨੂੰ। ਘੁਮਾ ਲਾ ਪੁੱਤ, ਘੁਮਾ ਲਾ, ਬੱਚੇ ਕੋਲ ਨੂੰ ਲਿਆ, ਬੱਚੇ ਕੋਲ ਨੂੰ ਲਿਆ। ਚੱਲ ਪੁੱਤ, ਤੈਨੂੰ ਧਾਰਾਂ ਮਾਰ ਕੇ ਦਿਖਾਉਣੇ ਆ ਜੀ। ਕਿਸਾਨ ਵੀਰੋ, ਦੇਖ ਸਕਦੇ ਹੋ, ਇਦਾਂ ਹੀ ਆਪਾਂ ਇਹਦੇ ਨੀਚੇ ਬੈਠਾਂਗੇ, ਕੋਈ ਇਹਨੇ ਔਲ ਨਹੀਂ ਕਰਦੀ ਭੋਰਾ ਵੀ। ਬੱਚੇ ਲਾਏ ਤੋਂ ਬਿਨਾਂ ਹੀ ਆਪਾਂ ਨੀਚੇ ਬਹਿ ਕੇ ਧਾਰਾਂ ਮਾਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ, ਪੂਰੀ ਪੋਲੀ ਤੇ ਮੋਟੀ ਚਵਾਈ ਆ। ਆ ਬੈਕ ਤੋਂ ਪਿਛਲੇ ਥਣਾਂ ਦੀ ਚਵਾਈ ਦੇਖ ਸਕਦੇ ਹੋ, ਕੋਈ ਭੂਰ ਸਰਲਾ ਨਹੀਂ, ਓਕੇ ਆ ਜੀ। ਮੂਹਰਲੀ ਚਵਾਈ ਕਰ ਦਿਓ ਜੀ। ਪੂਰਾ ਮੁੱਠੀ ਵਾਲਾ ਚਵਾਈ ਵਾਲਾ ਉਹ ਥਣ ਲੱਗਿਆ ਹੋਇਆ, ਦੇਖ ਸਕਦੇ ਹੋ। ਪੂਰੀ ਪੋਲੀ ਤੇ ਮੋਟੀ ਚਵਾਈ ਆ। ਥਣਾਂ ਦੀ ਆਪਣੀ ਜ਼ਿੰਮੇਵਾਰੀ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਦੁੱਧ 20 ਕਿਲੋ ਪੂਰਾ ਨੈੱਟ ਤਿਆਰ ਆ, ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।